ਡੀਆਈਜੀ ਸਾਹਿਬ ਫਰੀਦਕੋਟ ਰੇਂਜ ਤੇ ਡਾਇਰੈਕਸ਼ਨਸ ਤੇ ਕੰਮ ਕਰਦੇ ਹਾਂ, ਪੁਲਿਸ ਨੇ ਜਿਹੜੀ ਨਸ਼ੇ ਨੂੰ ਖਾਤਮੇ ਦੇ ਲਈ ਮੁਹਿੰਮ ਚਲਾਈ ਹੈ, ਉਹਦੇ ਤਹਿਤ ਕੱਲ ਮੋਗਾ ਪੁਲਿਸ ਦੀ ਥਾਣਾ ਕੋਟ ਈਸੇ ਖਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਆ ਸਾਰਾ ਆਪਰੇਸ਼ਨ ਐਸਪੀ ਸਪੈਸ਼ਲ ਕ੍ਰਾਈਮ ਦੀ ਸੁਪਰਵਿਜ਼ਨ ਹੇਠ ਡੀਐਸਪੀ ਧਰਮਕੋਟ ਤੇ ਐਸਐਚਓ ਕੋਟ ਈਸੇ ਖਾਂ ਦੀ ਟੀਮ ਨੇ ਐਗਜ਼ੀਕਿਊਟ ਕੀਤਾ ਹੈ। ਇਹਦੇ ਤਹਿਤ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅਕਿਊਜ਼ਡ ਮੁਮਤਾਜ਼ ਕੌਰ ਪਤਨੀ ਅੰਗਰੇਜ਼ ਸਿੰਘ, ਜਿਹਦਾ ਘਰ ਚੀਮਾ ਰੋਡ ਕੋਟ ਈਸੇ ਖਾਂ 'ਚ ਹੈਗਾ, ਉੱਥੇ ਭਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ, ਡਰੱਗ ਮਨੀ ਵਗੈਰਾ ਹੈਗੀ ਹੈ। ਕ੍ਰੈਡੀਬਲ ਇਨਫੋਰਮੇਸ਼ਨ ਹੈਗੀ ਸੀ, ਉਹਦੇ ਬੇਸਿਸ ਤੇ ਪੁਲਿਸ ਟੀਮ ਨੇ ਉੱਥੇ ਜਦੋਂ ਰੇਡ ਕੀਤੀ, ਡਿਊਰਿੰਗ ਸਰਚ ਉੱਥੋਂ ਦੋ ਕਿਲੋ ਪੰਜ ਸੌ ਗ੍ਰਾਮ ਹੈਰੋਇਨ, ਦੋ ਦੇਸੀ ਪਿਸਟਲ ਬੱਤੀ ਬੋਰ ਤੇ ਇੱਕ ਲੱਖ ਰੁਪਏ ਡਰੱਗ ਮਨੀ ਤੇ ਸੋਨੇ ਚਾਂਦੀ ਦੇ ਜਿਹੜੇ ਜਵੈਲਰੀ ਹੈਗੀ, ਉਹ ਬਰਾਮਦ ਹੋਈ ਹੈ। ਇਹਦੇ ਵਿੱਚ ਦੋ ਅਕਿਊਜ਼ਡ ਮੌਕੇ ਤੇ ਫੜ ਲਏ ਗਏ ਨੇ, ਇਹ ਮੁਮਤਾਜ਼ ਕੌਰ ਤੇ ਉਹਦੀ ਬੇਟੀ ਕਿਰਨ ਕੌਰ। ਇਸ ਤੋਂ ਇਲਾਵਾ ਜਿਹੜੀ ਤਫਤੀਸ਼ ਤੋਂ ਗੱਲ ਸਾਹਮਣੇ ਆਈ ਸੀ ਤੇ ਸੀਕ੍ਰੇਟ ਇਨਫੋਰਮੇਸ਼ਨ ਤੋਂ ਗੱਲ ਪਤਾ ਲੱਗੀ ਸੀ, ਤਿੰਨ ਅਕਿਊਜ਼ਡ ਹੋਰ ਇਸ ਕੇਸ ਦੇ ਵਿੱਚ ਇਨਵੋਲਵ ਹੈਗੇ ਨੇ। ਉਹਨਾਂ ਤੇ ਵੀ ਬਾਈ ਨੇਮ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ। ਉਹਨਾਂ ਨੂੰ ਭਾਲਣ ਲਈ ਜਿਹੜੀ ਵੱਖਰੀ ਵੱਖਰੀ ਪੁਲਿਸ ਦੀਆਂ ਟੀਮਾਂ ਨੇ, ਉਹ ਰੇਡ ਕਰ ਰਹੀ ਹੈ। ਜਲਦੀ ਉਹਨਾਂ ਨੂੰ ਅਰੈਸਟ ਕਰਕੇ ਤੇ ਆ ਜਿਹੜੀ ਪੂਰੀ ਹੈਗੀ ਡਰੱਗ ਦੀ ਸਪਲਾਈ ਚੇਨ, ਇਹਨੂੰ ਪੂਰਾ ਜਿਹੜਾ ਹੈ ਖਤਮ ਕਰ ਦਿੱਤਾ ਜਾਊਗਾ।
ਮਾਂ ਬੇਟੀ ਦੇ ਨਾਲ ਕੋਈ ਹੋਰ ਵੀ ਇਹਨਾਂ ਦਾ ਪਰਿਵਾਰਕ ਮੈਂਬਰ ਹੈ ਸਰ?
ਹਾਂਜੀ, ਇੱਕ ਇਹਨਾਂ ਦਾ ਬੇਟਾ ਹੈ ਤੇ ਇੱਕ ਇਹਨਾਂ ਦਾ ਭਤੀਜਾ, ਇੱਕ ਉਹਨਾਂ ਦਾ ਹੋਰ ਸਾਥੀ ਹੈ ਤੇ ਉਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਹੈ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸਰ?
ਕਿਸ ਤਰ੍ਹਾਂ ਦਾ ਗਰੋਹ
ਕਿੰਨੀ ਦੇਰ ਤੋਂ ਕੰਮ ਕਰ ਰਹੇ ਨੇ ਸਰ?
ਇਹ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਕਿ ਥੋੜੇ ਟਾਈਮ ਤੋਂ ਕੰਮ ਕਰ ਰਹੇ ਨੇ ਇਹ।
ਸਰ, ਢਾਈ ਕਿਲੋ ਹੈਰੋਇਨ ਦੀ ਰਿਕਵਰੀ ਬਹੁਤ ਵੱਡੀ ਹੈ। ਕਿੱਥੋਂ ਸਰ ਸਪਲਾਈ ਹੋਈ ਹੈ? ਕੀ ਇਹਦੇ ਸਰ ਲਿੰਕਸ?
ਉਹ ਜਿਹੜੀ ਹੈ ਹਜੇ ਤੱਕ ਦੀ ਪੁੱਛਗਿੱਛ 'ਚ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਦੇ ਨਾਲ ਜਿਹੜੇ ਇਹ ਤਿੰਨ ਐਸੋਸੀਏਟਸ ਹੈਗੇ ਨੇ, ਇਹ ਵੀ ਇਨਵੋਲਵ ਹੈਗੇ। ਬਾਕੀ ਅੱਜ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਤੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਹੋਰ ਜਿਹੜੇ ਵੀ ਦੋਸ਼ੀ ਇਨਵੋਲਵ ਹੋਣਗੇ, ਉਹਨਾਂ ਦੇ ਸਾਰਿਆਂ ਤੇ ਬਣਦੀ ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
ਸਰ, ਬਾਕੀ ਤਿੰਨਾਂ ਦਾ ਕੀ ਰਿਲੇਸ਼ਨ ਹੈ ਜੀ ਇਹ ਮੁਮਤਾਜ਼ ਨਾਲ?
ਇੱਕ ਇਹਨਾਂ ਦਾ ਬੇਟਾ ਹੈ ਤੇ ਇੱਕ ਇਹਨਾਂ ਦਾ ਰਿਸ਼ਤੇਦਾਰ ਹੈ ਤੇ ਇੱਕ ਇਹਨਾਂ ਦੇ ਬੇਟੇ ਦਾ ਐਸੋਸੀਏਟ ਹੈ।
ਸਰ, ਮਾਂ ਬੇਟੀ ਦੇ ਪਹਿਲਾਂ ਤੁਹਾਡੇ ਮਾਮਲੇ ਦਰਜ ਆ ਤੁਹਾਡੇ?
ਨਹੀਂ, ਹਜੇ ਤੱਕ ਕੋਈ ਪਹਿਲਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ।
ਰਿਕਵਰੀ ਇੱਕ ਵਾਰੀ ਦੁਬਾਰਾ ਬਰੀਫ ਕਰੋ ਜੀ।
ਟੋਟਲ ਦੋ ਕਿਲੋ ਪੰਜ ਸੌ ਗ੍ਰਾਮ ਹੈਰੋਇਨ, ਇੱਕ ਲੱਖ ਰੁਪਏ ਡਰੱਗ ਮਨੀ, ਦੋ ਦੇਸੀ ਪਿਸਟਲ ਬੱਤੀ ਬੋਰ ਤੇ ਸੋਨੇ ਤੇ ਚਾਂਦੀ ਦੇ ਜਿਹੜੇ ਜੁਐਲਰੀ ਹੁੰਦੀ ਹੈ, ਉਹ ਵੀ ਇਹਨਾਂ ਦੇ ਘਰੋਂ ਮਿਲੀ ਹੈ।
ਸਰ, ਜਿਹੜੇ ਤਿੰਨ ਹੋਰ ਹੈਗੇ ਨੇ, ਉਹਨਾਂ ਦੇ ਫੈਮਿਲੀ ਮੈਂਬਰ ਹੀ ਆ ਜਾਂ ਕੋਈ ਹੋਰ ਹੈ ਜਿਹੜਾ ਤੁਸੀਂ ਦੱਸਿਆ ਜੀ?
ਇਹਨਾਂ ਦੇ ਵਿੱਚੋਂ ਦੋ ਇਹਨਾਂ ਦੇ ਫੈਮਿਲੀ ਮੈਂਬਰ ਹੀ ਨੇ ਤੇ ਇੱਕ ਹੋਰ ਉਹਨਾਂ ਦਾ ਐਸੋਸੀਏਟ ਹੈ।
ਸਰ, ਪੁਲਿਸ ਵੱਲੋਂ ਹਰ ਵਕਤ ਰਿਕਵਰੀ ਫੜੀ ਫੜੀ ਜਾਂਦੀ ਵੱਡੀ ਮਾਤਰਾ ਦੇ ਵਿੱਚ, ਇਹ ਕਿੱਥੋਂ ਲੈ ਕੇ ਆਉਂਦੇ, ਉਹਦੇ ਲਈ ਰੋਕ ਨਹੀਂ ਕੀਤੀ ਜਾ ਸਕਦੀ?
ਜਿੰਨੇ ਵੀ ਮਾਮਲੇ ਹੁਣ ਤੱਕ ਦਰਜ ਹੋਏ ਹੈ, ਉਹਨਾਂ ਦੇ ਸਾਰਿਆਂ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਦੇ ਤੱਕ ਗਏ ਹਾਂ। ਉਹਦੇ ਵਿੱਚ ਦੋਸ਼ੀ ਹੋਰ ਵੀ ਨਾਮਜ਼ਦ ਹੋਏ ਨੇ, ਜਿਹੜੇ ਫੜੇ ਵੀ ਜਾ ਰਹੇ ਨੇ ਕੰਟੀਨਿਊਅਸਲੀ ਤੇ ਉਹਨਾਂ ਤੋਂ ਹੋਰ ਬਰਾਮਦਗੀਆਂ ਵੀ ਹੋ ਰਹੀਆਂ ਨੇ।
ਤੇ ਬਾਕੀ ਜਿਹੜਾ ਇਹਦਾ ਸਪਲਾਈ ਚੇਨ ਹੈ, ਉਹਨੂੰ ਪੂਰੇ ਨੂੰ ਅਸੀਂ ਖਤਮ ਕਰਨ ਲਈ ਕੰਟੀਨਿਊਅਸ ਚੌਵੀ ਸੱਤ ਐਫਰਟਸ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਆ ਨਸ਼ੇ ਦੇ ਖਾਤਮੇ ਦੀ ਮੁਹਿੰਮ ਚੱਲੀ ਹੈ, ਤੁਸੀਂ ਵੇਖਿਆ ਹੋਣਾ ਡੇਲੀ ਸਾਡੇ ਜਿਹੜੇ ਟਾਰਗੇਟਿਡ ਆਪਰੇਸ਼ਨਸ ਨੇ, ਰੇਡਸ ਨੇ, ਉਹ ਚੱਲ ਰਹੀਆਂ ਨੇ। ਸਾਡੇ ਕੋਲ ਬੰਦੇ ਕਾਫੀ ਸਾਰੇ ਆਇਡੈਂਟੀਫਾਈ ਅਸੀਂ ਕੀਤੇ ਹੋਏ ਆ ਜਿਨ੍ਹਾਂ ਤੇ ਸਾਡੀ ਨਿਗਾਹ ਹੈਗੀ ਹੈ ਤੇ ਉਹਨਾਂ ਤੇ ਵੀ ਸਾਡੀ ਰੇਡ ਜਿਹੜੀ ਹੈ ਉਹ ਕੰਟੀਨਿਊਅਸ ਚੱਲ ਰਹੀ ਹੈ। ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਵੱਡੇ ਡਰੱਗਸ ਦੇ ਸਮਗਲਰ ਹੈਗੇ ਨੇ, ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਅਸਲਾ ਲਾਇਸੈਂਸੀ ਸੀ ਜਾਂ
ਨਹੀਂ ਜੀ, ਆ ਇਲੀਗਲ ਹੈਗਾ ਉਹ।
ਸਰ, ਇਹ ਕਿੱਥੋਂ ਕਿੱਥੋਂ ਰਿਕਵ- ਅਹ ਜਿਹੜੀ ਰਿਕਵਰੀ ਜਿਹੜੀ ਹੋਈ ਹੈ ਸਰ, ਇਹਨਾਂ ਦੇ ਘਰੋਂ ਹੋਈ ਹੈ ਜਾਂ ਬਾਹਰੋਂ ਕਿਤੇ ਸਰ ਹੋਈ ਹੈ?
ਇਹ ਕਿੱਥੋਂ ਮੰਗਵਾਇਆ ਸੀ?
ਆ ਸਾਰਾ ਇਹਨਾਂ ਦੇ ਘਰੋਂ ਹੀ ਹੋਈ ਹੈ ਰਿਕਵਰੀ।
ਇਹ ਅਸਲੇ ਦਾ ਪਤਾ ਲੱਗਾ ਜੀ ਕਿੱਥੋਂ ਲੈ ਕੇ ਆਏ ਸੀ?
ਉਹ ਇਹਨਾਂ ਦੀ ਆਜ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਨੇ ਇਸ ਮੁਕੱਦਮੇ ਦੇ ਵਿੱਚ, ਉਹਨਾਂ ਦੀ ਅਰੈਸਟ ਕਰਨ ਤੋਂ ਬਾਅਦ ਹੋਰ ਜ਼ਿਆਦਾ ਅ ਸਾਰਾ ਮਾਮਲਾ ਕਲੀਅਰ ਹੋ ਜਾਊਗਾ। ਬਾਕੀ ਅਸੀਂ ਟੈਕਨੀਕਲੀ ਵੀ ਇਹਨਾਂ ਦੇ ਫੋਨ ਵੀ ਐਨਾਲਿਸਿਸ ਕਰ ਰਹੇ ਹਾਂ।
ਇਹਨਾਂ ਦੀ ਪ੍ਰਾਪਰਟੀ ਬਾਰੇ ਸਰ ਜਾਣਕਾਰੀ ਮਿਲੀ, ਕਿੰਨੀ ਪ੍ਰਾਪਰਟੀ ਇਹਨਾਂ ਦੀ, ਕੀ ਹੋ?
ਉਹ ਸਾਰਾ ਹੁਣ ਇਨਵੈਸਟੀਗੇਸ਼ਨ 'ਚ ਕਲੀਅਰ ਹੋ ਜਾਊਗਾ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਹੋਣ ਤੋਂ ਬਾਅਦ।
ਸਰ, ਲੱਗਦਾ ਕਿ ਜਿੰਨੀ ਕੁ ਰਿਕਵਰੀ, ਬਹੁਤ ਵੱਡੀ ਰਿਕਵਰੀ ਹੈ, ਹੈਵੀ ਰਿਕਵਰੀ ਹੈ, ਤੇ ਇਸ ਤੋਂ ਲੱਗਦਾ ਕਿ ਜਿਹੜੇ ਨਸ਼ਾ ਇਹਨਾਂ ਨੇ ਅਹ, ਲਿਆਂਦਾ ਜਾਂ ਸਪਲਾਈ ਕਰਨ ਚੱਲੇ ਸੀਗੇ, ਉਸ ਤੋਂ ਹੀ ਇਹਨਾਂ ਨੇ ਜਿਹੜੀ ਆਪਣੀ ਪ੍ਰਾਪਰਟੀ ਬਣਾਈ ਹੋਈ ਹੈ। ਤੇ ਪੁਲਿਸ ਵੱਲੋਂ ਵੀ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਬੁਲਡੋਜ਼ਰ ਰਾਹੀਂ ਘਰ ਤੋੜੇ ਜਾ ਰਹੇ ਨੇ।
ਇਹਨਾਂ ਦੀ ਜਿਹੜੀ ਵੀ ਪ੍ਰਾਪਰਟੀ ਹੈਗੀ ਹੈ, ਉਹ ਅਸੀਂ ਅਠਾਹਠ ਐਫ ਦੇ ਤਹਿਤ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਭੇਜਾਂਗੇ, ਉਹ ਅਸੀਂ ਅਟੈਚ ਕਰਾਵਾਂਗੇ। ਫਿਰ ਜਦੋਂ ਇਹਨਾਂ ਨੂੰ ਕਨਵਿਕਸ਼ਨ ਹੋ ਜਾਊਗੀ, ਫਿਰ ਇਹਨਾਂ ਦਾ ਅਸੀਂ ਫੋਰਫੀਚਰ ਕਰਾਵਾਂਗੇ।
ਸਰ, ਇਹ ਝੱਤੜੇ ਤੋਂ, ਫਿਰੋਜ਼ਪੁਰ ਜ਼ਿਲ੍ਹੇ ਤੋਂ ਅ, ਕੋਟ ਈਸੇ ਖਾਂ ਆ ਕੇ ਕਿੰਨੀ ਦੇਰ ਤੋਂ ਰਹਿ ਰਹੇ ਨੇ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਡਿਊਰਿੰਗ ਮਤਲਬ ਰਿਮਾਂਡ ਜਦੋਂ ਇਹਨਾਂ ਦੀ ਪੁੱਛਗਿੱਛ ਹੋਊਗੀ, ਕਲੀਅਰ ਹੋ ਜਾਊਗਾ ਕਿੰਨਾ ਟਾਈਮ ਹੋ ਗਿਆ ਐਗਜ਼ੈਕਟ, ਇਹ ਦੱਸ ਦੇਣਗੇ ਫਿਰ।
ਸਰ, ਪਤਾ ਲੱਗਾ ਇਹਨਾਂ ਨੇ ਸਪਲਾਈ ਕਿੱਥੇ ਕਰਨੀ ਸੀ?
ਉਹ ਸਾਰਾ ਹੁਣ ਪੁਲਿਸ ਰਿਮਾਂਡ 'ਚ ਪਤਾ ਲੱਗ ਜਾਊਗਾ। ਬਾਕੀ ਜਿਹੜੇ ਹੋਰ ਐਸੋਸੀਏਟ ਹੈਗੇ, ਉਹਨਾਂ ਦੀ ਅਰੈਸਟ ਤੋਂ ਬਾਅਦ ਪਤਾ ਲੱਗ ਜਾਊਗਾ ਹੋਰ ਡੂੰਘਾਈ ਨਾਲ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ।